ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ।
ਜੈ।
ਭੀਮ।
ਜੈ ਸੰਵਿਧਾਨ।
ਜੈ ਭੀਮ।
ਜੈ ਸੰਵਿਧਾਨ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਿਹੜੀ ਅੱਜ ਦੀ ਪ੍ਰੈਸ ਨੂੰ, ਉਹਦੇ ਬਾਰੇ ਦੱਸੋ ਜੀ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ। ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ ਔਰ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਆ। ਸੋ ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਸਾਡੇ ਅਲੱਗ-ਅਲੱਗ ਸੰਗਠਨ ਜਿੰਨੇ ਵੀ ਆ, ਧਾਰਮਿਕ ਸੰਗਠਨ ਅਤੇ ਸਮਾਜਿਕ ਸੰਗਠਨਾਂ ਨੂੰ ਇੱਥੇ ਬੁਲਾਇਆ ਗਿਆ ਵਾ। ਔਰ ਇਹ ਜਿਹੜੀ ਪ੍ਰੈਸ ਆ, ਇਹ ਬੜੀ ਇੱਕ ਉਸ ਸ਼ਖਸ ਵਾਸਤੇ ਕੀਤੀ ਜਾ ਰਹੀ ਹੈ ਜਿਹੜੇ ਲੋਕ ਸਾਡੇ ਸਮਾਜ ਨੂੰ ਜਿਹੜਾ ਕੀੜੇ ਮਕੌੜੇ ਦੀ ਤਰ੍ਹਾਂ ਸਮਝਦੇ ਆ। ਇਹ ਉਸ ਲੋਕਾਂ ਵਾਸਤੇ ਕੀਤੀ ਜਾ ਰਹੀ ਆ ਜਿਹੜੇ ਲੋਕ ਜਿਹੜੇ ਐਸੀ ਭਾਈਚਾਰੇ ਨੂੰ ਜਿਹੜੇ ਆਪਣੇ ਪੈਰ ਦੀ ਜੁੱਤੀ ਸਮਝਦੇ ਆ। ਇਸ ਕਰਕੇ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ। ਸੋ ਅੱਜ ਮੈਂ ਦੱਸਣ ਜਾ ਰਿਹਾ ਵਾਂ ਕਿ ਸਾਡੇ ਜਿਹੜੇ ਗੁਰਜੀਤ ਸਿੰਘ ਔਜਲਾ ਜੀ ਆ, ਜਿਹੜੇ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਜਿਨ੍ਹਾਂ ਨੇ ਆਪਣੇ ਕਾਗਜ਼ ਭਰੇ ਔਰ ਅੱਜ ਉਹਨਾਂ ਨੂੰ ਜਿਹੜੀ ਟਿਕਟ ਮਿਲੀ ਹੈ, ਅਸੀਂ ਇਹ ਚੀਜ਼ ਦਾ ਜਿਹੜਾ ਵਾ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਪਿਛਲੇ ਕੁਝ ਸਮੇਂ ਪਹਿਲਾਂ ਤੁਸੀਂ ਦਲਿਤ ਭਾਈਚਾਰੇ ਨੂੰ ਕਿਹਾ ਸੀ ਕਿ ਇਹ ਲੋਕ ਜਿਹੜਾ ਦਲਿਤ ਭਾਈਚਾਰਾ ਵਾ, ਜਿਹੜਾ ਐਸੀ ਭਾਈਚਾਰਾ ਵਾ, ਇਹ ਜਿਹੜੇ ਆ ਚੈਨੀ ਚੋਰ ਹੈਗੇ ਆ, ਇਹ ਜਿਹੜਾ ਐਸੀ ਭਾਈਚਾਰਾ ਵਾ ਇਹ ਛੁਰੀ ਮਾਰ ਹੈਗਾ ਵਾ, ਇਹ ਜਿਹੜਾ ਐਸੀ ਭਾਈਚਾਰਾ ਵਾ ਇਹ ਹੈਗਾ ਵਾ ਗੈਂਗਸਟਰ। ਮੈਨੂੰ ਅੱਜ ਔਜਲਾ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਅੱਜ ਜਿਹੜੇ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਜੇ ਮੈਂਬਰ ਆਫ ਪਾਰਲੀਮੈਂਟ ਦੇ, ਅੱਜ ਤੁਹਾਨੂੰ ਲੋੜ ਹੋ ਗਈ ਆ ਸਾਡੇ ਸਮਾਜ ਦੀ? ਅੱਜ ਤੁਹਾਨੂੰ ਯਾਦ ਆ ਗਈ ਹੈ ਸਾਡੇ ਸਮਾਜ ਦੀ? ਅੱਜ ਤੁਹਾਨੂੰ ਯਾਦ ਆ ਗਈ 6743 ਜਾਤੀਆਂ ਦੀ, ਜਿਹੜੇ ਤੁਸੀਂ ਲਗਾਤਾਰ ਸਾਡੇ ਸਮਾਜ ਨੂੰ ਇੰਨਾ ਘਟੀਆ ਨੀਤ ਦੇ ਨਾਲ ਵੇਖਦੇ ਜੇ, ਇੰਨੀ ਘਟੀਆ ਸੋਚ ਦੇ ਨਾਲ ਤੁਸੀਂ ਸਾਡੇ ਸਮਾਜ ਨੂੰ ਦੇਖਦੇ ਜੇ? ਅੱਜ ਤੁਹਾਨੂੰ ਅੱਜ ਵੋਟਾਂ ਲੈਣ ਵਾਸਤੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੇ ਸਾਡੇ ਦਲਿਤ ਭਾਈਚਾਰੇ ਨੂੰ ਜਿਹੜੀ ਤਾਕਤ ਦਿੱਤੀ ਆ, ਅੱਜ ਉਹਨਾਂ ਲਈ ਵਾਸਤੇ ਤੁਸੀਂ ਗਲੀਆਂ ਗਲੀਆਂ 'ਚ ਘੁੰਮਦੇ ਪਏ ਜੇ, ਇਲਾਕਿਆਂ ਇਲਾਕਿਆਂ ਦੇ ਵਿੱਚ ਮੀਟਿੰਗ ਕਰਦੇ ਪਏ ਜੇ। ਤੇ ਮੈਂ ਔਜਲਾ ਸਾਹਿਬ ਨੂੰ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਅੱਜ ਤੁਹਾਨੂੰ ਜਿਹੜੀ ਲੋੜ ਪੈ ਗਈ ਸਾਡੇ ਸਮਾਜ ਦੀ, ਅੱਜ ਉਹੀ ਸਮਾਜ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਤੁਸੀਂ ਜਾਣਾ ਵਾ, ਉਹੀ ਸਮਾਜ ਐਸੀ ਭਾਈਚਾਰਾ ਵਾ ਜਿਨ੍ਹਾਂ ਲੋਕਾਂ ਕੋਲ ਅੱਜ ਤੁਸੀਂ ਵੋਟਾਂ ਮੰਗਣੀਆਂ ਵਾ, ਅੱਜ ਉਹੀ ਦਲਿਤ ਭਾਈਚਾਰਾ ਵਾ ਜਿਨ੍ਹਾਂ ਕੋਲ ਤੁਸੀਂ ਵੋਟਾਂ ਮੰਗਣੀਆਂ ਵਾ। ਇਹੋ ਹੀ ਗੱਲ ਕਿ ਜਦੋਂ ਤੁਹਾਨੂੰ ਜ਼ਰੂਰਤ ਹੋਵੇ ਤੇ ਸਾਡੇ ਸਮਾਜ ਦੀ ਤੁਸੀਂ ਭੀੜ ਇਕੱਠੀ ਕਰੋ, ਤੇ ਜਦੋਂ ਸਾਨੂੰ ਲੋੜ ਹੋਵੇ ਤੇ ਸਾਡੇ ਵਾਰੀ ਤੁਸੀਂ ਕੋਠੀਆਂ ਦੇ ਵਿੱਚ ਨਾ ਹੋਵੋ, ਆਪਣੇ ਦਫ਼ਤਰਾਂ 'ਚ ਨਾ ਹੋਵੋ, ਉਦੋਂ ਤੁਹਾਡੇ ਹੀ ਪਰਿਵਾਰ, ਤੁਹਾਡੇ ਹੀ ਅਫਸਰ ਲੋਕ ਕਹਿੰਦੇ ਨੇ ਕਿ ਇਹ ਲੋਕ ਜੇ ਸਾਡੇ ਜਿਹੜੇ ਆ ਅਫਸਰ, ਉਹ ਇਸ ਟਾਈਮ ਚੰਡੀਗੜ੍ਹ ਆ ਜਾਂ ਦਿੱਲੀ ਦੇ ਵਿੱਚ ਬੈਠੇ ਆ। ਤੇ ਮੈਂ ਆਪਣੇ ਸਮਾਜ ਨੂੰ ਇਸ ਪ੍ਰੈਸ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਕੁਛ ਟਾਈਮ ਪਹਿਲਾਂ ਇਹਨਾਂ ਨੇ, ਅੱਜ ਤੋਂ 2-4 ਮਹੀਨੇ ਪਹਿਲਾਂ, ਇੱਕ ਜਿਹੜੀ ਹੈ ਸਾਡੇ ਸਮਾਜ ਨੂੰ ਇੱਕ ਚੈਨੀ ਚੋਰ ਦੱਸਿਆ ਗਿਆ, ਦਲਿਤ ਭਾਈਚਾਰੇ ਨੂੰ, ਔਰ ਸਾਡੇ ਸਮਾਜ ਨੂੰ ਇਹਨਾਂ ਨੇ ਗੁੰਡਾ ਅਨਸਰ ਦੱਸਿਆ। ਇਹ ਲੋਕ ਜਿਹੜੇ ਆ ਸਾਨੂੰ ਆਪਣੇ ਪੈਰ ਦੀ ਜੁੱਤੀ ਸਮਝਦੇ ਆ, ਤੇ ਅਸੀਂ ਇਹਨਾਂ ਲੋਕਾਂ ਨੂੰ ਜਿਹੜਾ ਆਪਣੇ ਸਮਾਜ ਨੂੰ ਅਵੇਅਰ ਕਰਨਾ ਚਾਹੁੰਦੇ ਆ ਕਿ ਇਹੋ ਜਿਹੇ ਲੋਕਾਂ ਤੋਂ ਬਚੋ। ਕਿਉਂ ਕਿ ਜਦੋਂ ਇਹਨਾਂ ਨੇ ਕੱਲ੍ਹ ਨੂੰ, ਜਦੋਂ ਇਹਨਾਂ ਨੇ ਇਲੈਕਸ਼ਨ ਜਿੱਤ ਲੈਣੇ ਆ, ਜਦੋਂ ਇਹਨਾਂ ਨੇ ਆਪਣੀਆਂ ਸੀਟਾਂ 'ਤੇ ਬਹਿ ਜਾਣਾ ਵਾ, ਫਿਰ ਉਸ ਤੋਂ ਬਾਅਦ ਤੁਹਾਨੂੰ ਫਿਰ ਇਹਨਾਂ ਨੇ ਚੈਨੀ ਚੋਰ ਹੀ ਬਣਾਉਣਾ ਵਾ। ਅੱਜ ਉਹਨਾਂ ਹੀ ਘਰਾਂ ਦੇ ਵਿੱਚ ਇਹਨਾਂ ਨੇ ਜਾਣਾ ਵਾ ਜਿਨ੍ਹਾਂ ਘਰਾਂ ਦੇ ਵਿੱਚ ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ ਜਿਹੜਾ ਥੱਬਾ ਲਾਇਆ ਵਾ। ਅੱਜ ਤੁਸੀਂ ਦੇਖ ਸਕਦੇ ਜੇ ਕਿ ਕਿੱਡਾ ਵੱਡਾ ਨਸ਼ੇ ਦਾ ਗੜ੍ਹ ਆ ਪੂਰੇ ਪੰਜਾਬ ਦੇ ਵਿੱਚ। ਅੱਜ ਸਾਡੇ ਹੀ ਸਮਾਜ ਦੇ ਵਿੱਚ ਜਾ ਕੇ ਦੇਖੋ ਤੁਸੀਂ, ਸਾਡੇ ਹੀ ਸਮਾਜ ਦੇ ਵਿੱਚ ਜਿਹੜੇ ਆ ਨਸ਼ਿਆਂ ਦੇ ਜਿਹੜੇ ਵਪਾਰ ਆ, ਜਿਹੜਾ ਨੇਰ ਵਗਦਾ ਪਿਆ ਸਾਡੇ ਹੀ ਇਲਾਕਿਆਂ ਦੇ ਵਿੱਚ। ਜਦੋਂ ਤੁਸੀਂ ਸਾਡੇ ਦਲਿਤ ਭਾਈਚਾਰਿਆਂ ਦੇ ਮੁਹੱਲਿਆਂ 'ਚ ਜਾਂਦੇ ਜੇ, ਠੇਕੇ ਉੱਥੇ, ਬੀੜੀਆਂ ਸਿਗਰਟਾਂ ਦੇ ਉੱਥੇ ਖੋਖੇ, ਸਾਡੇ ਇਲਾਕਿਆਂ ਦੇ ਵਿੱਚ ਜਿਹੜਾ ਨਸ਼ੇ ਦਾ ਵਪਾਰ ਜਿਹੜਾ ਲਗਾਤਾਰ ਹੁੰਦਾ ਵਾ, ਇਹ ਕਿਹਦੀ ਬਦੌਲਤ ਆ? ਇਹ ਕਿਹਦੀ ਦੇਣ ਆ? ਇਹ ਉਹਨਾਂ ਲੋਕਾਂ ਦੀ ਦੇਣ ਆ ਜਿਹੜੇ ਕੁਰਸੀਆਂ ਤੇ ਬੈਠੇ ਆ ਲੋਕ। ਔਰ
ਔਜਲਾ ਸਾਹਿਬ ਵੱਲੋਂ ਤੁਹਾਨੂੰ ਮਾਫੀ ਵੀ ਮੰਗੀ ਗਈ ਸੀ ਰਾਮਪੁਰ ਜਾ ਕੇ ਉਹਨਾਂ ਨੂੰ।
ਦੇਖੋ ਜੀ, ਸਾਡੇ ਕੁਝ ਭੈਣ ਭਰਾਵਾਂ ਨੇ ਉਹਨਾਂ ਨੂੰ ਮਾਫੀ ਦਿੱਤੀ ਸੀ, ਠੀਕ ਹੈ ਜੀ, ਅਸੀਂ ਮੰਨਦੇ ਹਾਂ, ਮਗਰ ਅਸੀਂ ਇਸ ਚੀਜ਼ ਦੀ ਜਿਹੜੀ ਮਾਫੀ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਉਹਨਾਂ ਨੇ ਜਿਹੜੀ ਮਾਫੀ ਮੰਗ ਲਈ ਮੰਗ ਲਈ, ਮਗਰ ਅਸੀਂ ਆਪਣੇ ਸਮਾਜ ਨੂੰ ਅਵੇਅਰ ਕਰਨਾ ਕਿ ਨਹੀਂ, ਅਸੀਂ ਆਪਣੀ ਕੌਮ ਨੂੰ ਜਾਗਰਤ ਕਰਨਾ ਕਿ ਨਹੀਂ ਕਿ ਜਿਹੜੇ ਮਨੂਵਾਦੀ ਲੋਕ ਆ, ਜਿਹੜੇ ਲੋਕ ਤੁਹਾਡੇ ਸਮਾਜ ਨੂੰ ਛੁਰੀ ਮਾਰ ਕਹਿੰਦੇ ਆ, ਜਿਹੜੇ ਲੋਕ ਤੁਹਾਡੇ ਸਮਾਜ ਨੂੰ ਗੁੰਡਾ ਅਨਸਰ ਕਹਿੰਦੇ ਆ, ਜਿਹੜੇ ਲੋਕ ਤੁਹਾਡੇ ਬੱਚਿਆਂ ਨੂੰ ਚੈਨੀ ਚੋਰ ਕਹਿੰਦੇ ਆ, ਉਹਨਾਂ ਲੋਕਾਂ ਤੋਂ ਵੱਲੋਂ ਅਸੀਂ ਆਪਣੇ ਸਮਾਜ ਨੂੰ ਅਵੇਅਰ ਕਰਦੇ ਪਏ ਆ ਕਿ ਇਹੋ ਜਿਹੇ ਲੋਕਾਂ ਦਾ ਜਿਹੜਾ ਖਹਿੜਾ ਛੱਡ ਕੇ ਅਸੀਂ ਆਪਣੇ ਹੀ ਸਮਾਜ ਦੇ ਭੈਣ ਭਰਾਵਾਂ ਨੂੰ ਪੁੱਛੀਏ। ਅਸੀਂ ਇਹਨਾਂ ਲੋਕਾਂ ਨੂੰ ਨਹੀਂ ਪੁੱਛਣਾ, ਕਿਉਂ ਇਹਨਾਂ ਨੇ ਜਿਹੜੀ ਮਾਫੀ ਮੰਗ ਲਈ ਮੰਗ ਲਈ, ਅਸੀਂ ਉਹ ਚੀਜ਼ ਨਾਲ ਸਾਨੂੰ ਕੋਈ ਮਤਲਬ।
ਕੀ ਲੱਗਦਾ ਤੁਹਾਨੂੰ ਕਿ ਜਿਹੜੀਆਂ ਵੀ ਸਰਕਾਰਾਂ ਆ ਰਹੀਆਂ ਨੇ, ਉਹ ਹਮੇਸ਼ਾ ਗਰੀਬ ਗਰੀਬ ਹੁੰਦਾ ਜਾ ਰਿਹਾ ਤੇ ਅਮੀਰ ਅਮੀਰ ਹੁੰਦਾ ਜਾਂਦਾ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਪਤਾ ਕੀ ਆ ਕਿ ਮੈਂ ਤੁਹਾਨੂੰ ਇਹ ਗੱਲ ਦੱਸ ਸਕਦਾ ਕਿ ਅੱਜ ਤੋਂ 2 ਸਾਲ ਪਹਿਲਾਂ ਇੱਕ ਕਰੋਨਾ ਕਾਲ ਦੇ ਵਿੱਚ ਤੁਸੀਂ ਦੇਖਿਆ ਕਿ ਤਗੜਾ ਬੰਦਾ ਤਗੜੇ ਬੰਦੇ ਦੀ ਹੀ ਬਾਂਹ ਫੜਦਾ, ਕਿ ਉਹ ਇੱਕ ਦੂਸਰੇ ਦਾ ਫਾਈਨੈਂਸਰ ਬਣ ਜਾਂਦਾ ਵਾ, ਉਹ ਇੱਕ ਦੂਸਰੇ ਦੀ ਮਦਦ ਕਰ ਦਿੰਦਾ ਵਾ। ਮਗਰ ਸਾਡੇ ਗਰੀਬਾਂ ਕੋ ਕੀ ਹੈਗਾ? ਸਾਡੇ ਗਰੀਬਾਂ ਕੋ ਕੁਛ ਨਹੀਂ ਹੈਗਾ। ਸਾਡੇ ਗਰੀਬਾਂ ਕੋ ਸਿਰਫ ਜਿਹੜੀ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਜਿਹੜੀ ਤਾਕਤ ਦਿੱਤੀ ਆ, ਉਹ ਦਿੱਤਾ ਸਾਨੂੰ ਵੋਟ, ਜਿਹਦੇ ਕਾਰਨ ਅਸੀਂ ਰਾਜਾ ਬਣਾ ਸਕਦੇ ਆ ਤੇ ਜਿਹਨੂੰ ਵੀ ਚਾਹੀਏ ਰਾਜ ਪਾਟ ਤੇ ਬਹਾ ਸਕਦੇ ਆ ਤੇ ਜਿਹਨੂੰ ਵੀ ਚਾਹੀਏ ਰਾਜ ਪਾਟ ਤੋਂ ਥੱਲੇ ਲਾਹ ਸਕਦੇ ਆ। ਤੇ ਜਿਹੜੇ ਸ਼ਾਹੂਕਾਰ ਲੋਕ ਆ, ਉਹ ਹਮੇਸ਼ਾ ਹੀ ਸ਼ਾਹੂਕਾਰਾਂ ਦੀ ਮਦਦ ਕਰਦੇ ਆ, ਬਲਕਿ ਸਾਡੇ ਲੋਕਾਂ ਦੀ ਮਦਦ ਨਹੀਂ ਕਰਦੇ। ਇਸ ਕਰਕੇ ਸਾਡਾ ਜਿਹੜਾ ਪੰਜਾਬ ਆ, ਉਹ ਦਿਨੋਂ ਦਿਨ ਇੱਕ ਤੇ ਨਸ਼ੇ ਦੀ ਲਹਿਰ ਵੱਲ ਤੁਰੀ ਜਾਂਦਾ, ਇੱਕ ਗਰੀਬੀ ਵੱਲ ਤੁਰੀ ਜਾਂਦਾ ਵਾ। ਤੇ ਮੈਂ ਬੇਨਤੀ ਕਰੂੰਗਾ ਆਪਣੇ ਪੂਰੇ ਦਲਿਤ ਭਾਈਚਾਰੇ ਨੂੰ, 6743 ਜਾਤੀਆਂ ਨੂੰ, ਕਿ ਦੇਖੋ ਹੁਣ ਸਮਾਂ ਵਾ, ਇਹਨਾਂ ਲੋਕਾਂ ਨੇ ਤੁਹਾਡੇ ਕੋਲ ਘਰਾਂ ਘਰਾਂ ਦੇ ਵਿੱਚ ਇਹਨਾਂ ਨੇ ਤੁਹਾਨੂੰ ਆ ਕੇ ਇਹੋ ਹੀ ਗੱਲ ਕਹਿਣੀ ਆ ਕਿ ਤੁਸੀਂ ਸਾਡੀਆਂ ਮਾਵਾਂ, ਤੁਸੀਂ ਸਾਡੀਆਂ ਭੈਣਾਂ, ਤੁਸੀਂ ਸਾਡੇ ਭਰਾ। ਜਦੋਂ ਇਹਨਾਂ ਲੋਕਾਂ ਨੇ ਸਾਡੇ ਕੋਲ ਵੋਟਾਂ ਲੈ ਕੇ ਰਾਜਪਾਟ ਤੇ ਬਹਿ ਜਾਣਾ ਵਾ, ਫਿਰ ਇਹਨਾਂ ਲੋਕਾਂ ਨੂੰ ਅਸੀਂ ਕੀੜੇ ਮਕੌੜੇ ਨਜ਼ਰ ਆਉਣਾ ਵਾ। ਫਿਰ ਸਾਡੇ ਲੋਕਾਂ ਦੇ ਵਿੱਚ ਇਹਨਾਂ ਨੂੰ ਇਹ ਗੈਂਗਸਟਰ ਨਜ਼ਰ ਆਉਣੇ ਆ, ਸਾਡੇ ਵਿੱਚ ਹੀ ਇਹਨਾਂ ਨੂੰ ਛੁਰੀ ਮਾਰ ਨਜ਼ਰ ਆਉਣੇ ਆ, ਸਾਡੇ ਵਿੱਚ ਹੀ ਇਹਨਾਂ ਨੂੰ ਚੈਨੀ ਚੋਰ ਨਜ਼ਰ ਆਉਣੇ ਆ। ਅੱਜ ਸਾਡੇ ਇਲਾਕਿਆਂ 'ਚ ਜਿਹੜਾ ਨਸ਼ਾ ਵਾ, ਉਹ ਇਹਨਾਂ ਸਾਰਿਆਂ ਦੀ ਬਦੌਲਤ ਆ, ਇਹ ਲੀਡਰਾਂ ਦੀ ਬਦੌਲਤ ਆ। ਨਹੀਂ ਤੇ ਪੁਲਿਸ ਚਾਵੇ ਇੱਕੋ ਦਿਨ 'ਚ ਨਸ਼ਾ ਬੰਦ ਕਰ ਸਕਦੀ ਆ। ਇਹ ਨਾਲ ਖੁਦ ਹੋ ਕੇ ਹੀ ਜਿਹੜਾ ਇਹ ਚੀਜ਼ ਦਾ ਵਪਾਰ ਜਿਹੜਾ ਵਾ ਲਗਾਤਾਰ ਹੋ ਰਿਹਾ ਵਾ। ਨਹੀਂ ਤੇ ਪ੍ਰਸ਼ਾਸਨ ਔਰ ਜਿਹੜਾ ਲੀਡਰ ਚਾਹਣ ਤੇ ਇੱਕ ਦਿਨ 'ਚ ਜਿਹੜਾ ਨਸ਼ਾ ਬੰਦ ਹੋ ਸਕਦਾ ਹੈ।
ਪਰ ਸੁਮਿਤ ਜੀ, ਇਹ ਜਿਹੜਾ ਤੁਸੀਂ ਕਹਿ ਰਹੇ ਜੇ ਕਿ
ਸ਼੍ਰੀ ਭਗਵਾਨ ਵਾਲਮੀਕ ਸੇਵਾ ਸੁਸਾਇਟੀ ਤੋਂ ਚੇਅਰਮੈਨ। ਅੱਜ ਜਿਹੜੀ ਮੀਟਿੰਗ ਇੱਥੇ ਬੁਲਾਈ ਗਈ ਆ, ਸਾਡੇ ਵੀਰ ਨੇ ਸੁਮਿਤ ਕਾਲੀ ਨੇ, ਇਸ ਭਰਾ ਨੇ ਚਲੋ ਸਾਨੂੰ ਵੀ ਬੁਲਾਇਆ ਵੀ ਤੁਸੀਂ ਵੀ ਆਓ, ਆਪਣੇ ਜਿਹੜੇ ਵੀ ਤੁਹਾਨੂੰ ਵਿਚਾਰ ਆ ਚੰਗੇ ਲੱਗਦੇ ਆ, ਅਸੀਂ ਇਸ ਮੁੱਦੇ 'ਤੇ ਮੀਟਿੰਗ ਜਿਹੜੀ ਕਰਨੀ ਹੈ ਆ VOTING ਦੇ ਵਿੱਚ, ਕਿਉਂਕਿ ਇਹ ਜਿਹੜਾ ਦੌਰ ਚੱਲ ਰਿਹਾ ਆ ਲੀਡਰ ਦਾ, ਇਸ ਕਰਕੇ ਲੀਡਰ ਚਲੋ ਸਾਰਿਆਂ ਨੇ ਆਉਣਾ ਆ, ਬੜੀ ਭੱਜ ਦੌੜ ਚੱਲ ਰਹੀ ਹੈ ਇਸ ਵਕਤ। ਸਾਰਿਆਂ ਨੂੰ ਹੁੰਦਾ ਬਾਅਦ ਚੋਂ ਕੋਈ ਪੁੱਛੇ ਨਾ ਪੁੱਛੇ, ਕਿਉਂਕਿ 5 ਸਾਲ ਸਾਰਿਆਂ ਨੇ ਆਪੋ ਆਪਣੇ ਆਲਣਿਆਂ 'ਚ ਜਾ ਕੇ ਨਾ ਵੜ ਜਾਣਾ ਆ, ਮੁੜ ਕੇ ਤੁਸੀਂ ਇਹਨਾਂ ਦੇ ਮਗਰ ਮਗਰ ਹੋਣ, ਇਹਨਾਂ ਨੇ ਤੁਹਾਡੇ ਮਗਰ ਮਗਰ। ਇਸ ਕਰਕੇ ਮੈਂ ਵੀ ਇਹੀ ਕਹਿਣਾ ਚਾਹੁੰਦਾ ਆ, ਚਲੋ ਸਾਡੇ ਅਸੀਂ ਭਰਾ ਦੇ ਵਿਚਾਰਾਂ ਨਾਲ ਸਹਿਮਤ ਆ, ਕਿਉਂਕਿ ਹੁਣ ਜਿਹੜੀ ਤੁਸੀਂ ਵੋਟ ਪਾਉਣੀ ਆ ਉਹ ਆਪਣੀ ਸੋਚ ਸਮਝ ਕੇ ਪਾਓ ਕਿ ਤੁਹਾਨੂੰ ਕਿਹੜਾ ਲੀਡਰ ਚੰਗਾ ਲੱਗਦਾ, ਕਿਹੜਾ ਨਹੀਂ ਚੰਗਾ ਲੱਗਦਾ, ਔਰ ਇਕਜੁੱਟ ਸਮਾਜ ਨਾਲ ਹੋ ਕੇ ਵਿਚਾਰ ਵਟਾਂਦਰਾ ਕਰਕੇ ਤੇ ਉਸ ਟੌਪਿਕ 'ਤੇ ਚੱਲੋ ਵੀ ਜਿੱਥੇ ਤੁਹਾਡੀ ਇੱਕ ਪਹਿਚਾਣ ਬਣ ਜੇ ਵੀ ਇਹ ਸਮਾਜ ਦੀ ਕੋਈ ਬੜੀ ਪਾਵਰ ਆ, ਹੈਸੀਅਤ ਆ, ਵੀ ਇਹ ਜਿੱਧਰ ਨੂੰ ਵੀ ਇੱਕ ਪਾਸਾ ਲੇਰ ਕਰਦੇ ਉਸੇ ਪਾਸੇ ਨੂੰ ਪਲਟ ਕੇ ਰੱਖ ਦਿੰਦੀ ਆ। ਤੇ ਜੇ ਤੁਸੀਂ ਇਕੱਲੇ ਇਕੱਲੇ ਚੱਲੋਗੇ ਤੇ ਫਿਰ ਜਿਹੜਾ ਦੌਰ ਆ ਉਹ ਤੁਹਾਡਾ ਖਤਮ ਹੋਊਗਾ, ਤੇ ਜੇ ਸਮਾਜ ਇਕਜੁੱਟ ਹੋ ਕੇ ਚੱਲਦਾ ਆ ਤੇ ਪਾਵਰ ਸਟਰੋਂਗ ਹੋ ਜਾਊਗੀ, ਦੁੱਗਣੀ ਪਾਵਰ ਤੁਹਾਡੀ ਹੋ ਜਾਊਗੀ। ਇਹ ਨਹੀਂ ਹੋਊਗਾ ਵੀ ਕੋਈ ਚਾਰ ਕੁ ਉੱਧਰ ਚੱਲ ਗਏ, ਚਾਰ ਕੁ ਇੱਧਰ ਚੱਲ ਗਏ। ਤੇ ਮੈਂ ਚਲੋ ਸੁਮਿਤ ਕਾਲੀ ਜੀ ਨਾਲ ਸਹਿਮਤ ਆ, ਇਹਨਾਂ ਨੇ ਜੋ ਵੀ ਵਿਚਾਰ ਦਿੱਤੇ ਆ ਠੀਕ, ਇਸ ਵਿਚਾਰ 'ਤੇ ਸੋਚਣਾ ਚਾਹੀਦਾ, ਆਪਣਾ ਦਿਮਾਗ ਲੜਾਉਣਾ ਚਾਹੀਦਾ ਸਾਡੇ ਸਮਾਜ ਨੂੰ ਵੀ ਅਸੀਂ ਕਿਸ ਤਰ੍ਹਾਂ ਚੱਲਣਾ, ਕਿਸ ਤਰ੍ਹਾਂ ਨਹੀਂ ਚੱਲਣਾ। ਪਰ ਜਿਹੜਾ ਹੁਣ ਵੋਟਾਂ ਦਾ ਦੌਰ ਚੱਲ ਰਿਹਾ ਆ, ਇਸ 'ਤੇ ਸਾਰੇ ਹੀ ਲੀਡਰਾਂ ਨੇ ਤੁਹਾਡੇ ਵੱਲ ਆਉਣਾ ਆ, ਭੱਜ ਦੌੜ ਕਰਨੀ ਆ ਔਰ ਆਪਣੀ ਤੁਸੀਂ ਵੋਟ ਜਿਹੜੀ ਆ ਉਹ ਸੋਚ ਸਮਝ ਕੇ ਪਾਓ।